ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਤੇ ਕੋਈ ਨਾ, ਵਾਰ-ਵਾਰ ਇੱਥੇ ਜੰਮਣਾ ਨਹੀਂ, ਵਾਰ-ਵਾਰ ਮਰਨਾ ਨਹੀਂ, ਇੱਕੋ ਵਾਰ ਆਏ ਆ, ਇੱਕੋ ਵਾਰ ਜਾਣਾ, ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾਲ ਵੀ ਕਿਸੇ ਨੇ ਖਿਲਵਾੜ ਕੀਤਾ ਸੀ, ਤਾਂ ਜੋ ਹੋਰ ਵੀ ਭੈਣਾਂ ਨੇ, ਬੱਚੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ, ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀਂ ਲਿਆ। ਬਹੁਤ ਮਾੜੀ ਗੱਲ ਆ, ਪੰਜਾਬ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਚਲੋ ਅਸੀਂ ਵੀ ਚਾਹੇ ਇੱਦਾਂ ਦੀ ਇੱਕ ਲੜਾਈ ਲੜੀ ਸੀ, ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਭੁਗਤ ਰਹੇ ਹਾਂ ਤੇ ਉਸ ਬੱਚੀ ਦਾ ਸੁਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ, ਅਸੀਂ ਦੇਖਦੇ ਹਾਂ, ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇਊਗਾ। ਪਰ ਜੇ ਬੱਚੀ ਨੇ ਬਿਨਾਂ ਫੇਸ ਕਵਰ ਕੀਤੇ ਇੰਨਾ ਕੁਛ ਮੰਨ ਵੀ ਲਿਆ ਤੇ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ, ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ, ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ। ਤੇ ਬਹੁਤ ਮਾੜੀ ਗੱਲ ਆ, ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ। ਪੁਲਿਸ ਪਹਿਲੋਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ, ਕੌਣ ਬੇਕਸੂਰ ਆ ਕਸੂਰਵਾਰ ਆ, ਉਹ ਕੋਰਟ ਦਾ ਅਗਾਂਹ ਫਰਜ਼ ਬਣ ਜਾਂਦਾ। ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ, ਮਸਲਾ ਚੱਲ ਰਿਹਾ ਵਾ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ, ਪਰਿਵਾਰ ਦਾ ਮਸਲਾ ਵਾ ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ, ਜਿੱਦਾਂ ਸਾਰਿਆਂ ਤੇ ਹੁੰਦੇ ਆ। ਪਰਚਾ ਦਰਜ ਇਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਸੰਬੰਧ ਬਣੇ ਆ, ਚਾਹੇ ਕੁੜੀ ਕਿਵੇਂ ਵੀ ਆ, ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ, ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਜੀਵਨ ਤੋਂ ਜਾਣੂ ਨਹੀਂ ਹੈਗੇ। ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ। ਮੁੰਡੇ ਦਾ ਡਾਟਾ, ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ, ਪੁਲਿਸ ਕੋਲ ਸਭ ਕੁਝ ਹੈ। ਤੇ ਇੱਕ ਜੋ ਇੰਦਰ ਆ ਮੁੰਡਾ, ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ, ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ, ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ। ਫਿਰ ਅਸੀਂ ਤਾਂ ਤਿੰਨ ਸੌ ਦੋ 'ਚ ਹੀ ਪਵਾਂਗੇ ਹੁਣ, ਫਿਰ ਅਸੀਂ ਤਾਂ ਮਰੇ ਵੇ ਆ, ਖਤਮ ਹੋਏ ਵੇ ਆ। ਵੀ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਐਦੂੰ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ ਵੀ ਪ੍ਰਭ ਸਲਾਖਾਂ ਪਿੱਛੇ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ, ਕਿਤੇ ਹੋਰ ਚਲਿਆ ਜਾਂਦਾ, ਤੇ ਇਹ ਅਣਗਹਿਲੀ ਗੌਰਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ। ਦੂਜੀ ਗੱਲ, ਜੇ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੀ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ। ਤੇ ਬੱਚੀ ਨੂੰ ਅਸੀਂ ਇਸ ਸੁਨੇਹ Audio ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਹਾਡਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ, ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਂਗੇ। ਤੇ ਅਸੀਂ ਨਹੀਂ ਦੇਖਣਾ, ਜ਼ਰੂਰੀ ਨਹੀਂ ਹੈ ਸਰਕਾਰ ਇਦਾਂ ਦੋਹਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋਂ ਰਾਤ ਪਰਚਾ ਹੋ ਜਾਂਦਾ, ਜਿਹੜੇ ਕਰੋੜਾਂਪਤੀ ਹੁੰਦੇ ਆ ਉਹਨਾਂ ਲਈ ਇੰਨੇ ਦਿਨ ਕਿਉਂ ਪਾਏ ਗਏ ਦੋ ਮਹੀਨਿਆਂ ਦੇ। ਠੀਕ ਆ, ਸਾਡੇ ਲਈ ਸਾਰੇ ਇੱਕੋ ਜਿਹੇ ਆ। ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਮੁੰਡਾ ਹੋਵੇ, ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ। ਤੇ ਕੋਈ ਨਾ, ਤੁਸੀਂ ਵੇਖੋ, ਅਸੀਂ ਦੇਖਦੇ ਆ, ਇੱਕ ਦੋ ਦਿਨ ਵੇਖਦੇ ਆ ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੁਛ ਨਾ ਕੁਛ ਤਾਂ ਕਰਾਂਗੇ, ਸਾਨੂੰ ਕਰਨਾ ਹੀ ਪੈਣਾ।